ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਲੱਖਾ ਸੁਧਾਨਾ ਦੇ ਅਫੀਸ਼ੀਅਲ ਇੰਸਟਾਗ੍ਰam ਅਕਾਊਂਟ ਦੇ ਉੱਤੇ ਕੁਝ ਵੀਡੀਓਜ਼ ਲੱਖਾ ਸੁਧਾਨਾ ਨੇ ਸਾਂਝਾ ਕੀਤੀਆਂ ਹੋਈਆਂ ਨੇ ਇਹ ਰਾਤ ਤਕਰੀਬਨ 10-11 ਵਜੇ ਦੀਆਂ ਵੀਡੀਓਜ਼ ਦਿਖ ਰਹੀਆਂ ਨੇ ਲੱਖਾ ਸੁਧਾਨਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜੀ ਹਾਂ ਦੋਸਤੋ ਤੁਹਾਨੂੰ ਲੱਖਾ ਸੁਧਾਨਾ ਦੀਆਂ ਉਹ ਵੀਡੀਓਜ਼ ਦੇ ਬਾਲਾ ਆਪਾਂ ਤੁਹਾਨੂੰ ਲੈ ਚੰਦੇ ਆ ਬਈ ਤਪੇ ਖੜੇ ਐ ਇਸ ਵੇਲੇ ਤਹੀ ਪਟਿਆਰੋਂ ਆ ਰਹੇ ਸੀਗੇ ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਤਾਂ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀ ਆਈ ਦੇ ਵਿੱਚ ਆ ਲੈ ਆਪਣੇ ਹੜ੍ਹੇ ਚਲੇ ਗਏ ਚੌਂਕੀ ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਤੁਹਾਨੂੰ ਅੰਦਰ ਕੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਈ ਢੱਕੇ ਹੋਏ ਤੱਕ ਦੇ ਦੋਨੇ ਅੰਦਰ ਗਏ ਤਾਂ ਭਾਈ ਸਾਡੇ ਕਹਾਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜੀ ਸਰਜੀਤ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਰੇ ਸਾਡੇ ਗੱਲ ਪੈ ਗਏ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂ ਜੀ ਬਈ ਕਾਡਾ ਕਾਡ ਦੇ ਖਬਰਾਂ ਕੀ ਪਾਹੋਂਗੇ ਆਹ ਯਾਰ ਆਹ ਆ ਧੱਕਾ ਚਾਈ ਆਹ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਬਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਪੱਜਾ ਗੱਡੀ ਦੀ ਗੱਡੀ ਮਾਰ ਕੇ ਪੱਜਾ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸ ਦੀ ਦਾਰੂ ਪੀਤੀ ਆ ਰਾਤ ਨੂੰ ਸਾਡੇ ਗਲ ਪਈ ਆ ਧੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬੰਦਾ ਦੱਸੋ ਆ ਧੱਕੇ ਚਾਈ ਆਹ ਗੁੰਡਾ ਕਰਦੀ ਆ ਰਾਜ ਆ ਕਿਦੇ ਪੁਲਿਸ ਚੱਕ ਕੇ ਪੁਲਿਸ ਦਾ ਰਾਸਤੇ ਵਾਲੇ ਵਿੱਚ ਬੰ ਕਿੱਥੇ ਹੁਣ ਆ ਸਾਨੂੰ ਕੱਪੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਕਿ ਇਹਨਾਂ ਨੇ ਆ ਕੇ ਠਾਣੇ ਆਇਆ ਕਰਦਾ ਜੀ ਐਂ ਕਰਦਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜਿਆ ਮੰਗਦਾ ਸੀ ਗੱਡੀ ਲਾਈਏ ਗਾਲਾਂ ਕੱਢੇਗਾ ਗੱਡੀ ਚ ਗੱਡੀ ਮਾਰ ਕੇ ਭੱਜੇ ਚੌਂਕੀ ਚ ਲਾਈਆ ਗੱਡੀ ਆਪਣੇ ਢੜਿਆ ਜੇ ਉਹ ਫੇ ਚੌਂਕੀ ਚ ਕਿਹੜੇ ਹੀ ਮੁਲਾਜ਼ਮਾ ਆ ਮੈਂ ਚਲੋ ਅਸੀਂ ਦਖਾਣ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨਚਰ ਸਭ ਧਿਆਨ ਚ ਲਿਆ ਦੇ ਸੋਡੇ ਮੁਲਾਜ਼ਮਾ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਕੋਈ ਲੱਗਦਾ ਅਸ ਮੈਂ ਹੁਣ ਕਹਣਾ ਮੈਂ ਜੀਜੀਪੀ ਪੰਜਾਬ ਨੂੰ ਕਹਿੰਦਾ ਵੀ ਹਿੰਡੇ ਆਇਆ ਚੌਂਕੀ ਦਾ ਹੁਣ ਮਲਾਜਾ ਕਰਾਇਆ ਜਾਵੇ ਸਾਰੇ ਧੱਕੇ ਹੋਏ ਬੰਦਾਂ ਪੰਗਾ ਖਾਫੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਠੇਕ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮਲਾਜਾ ਲੱcke ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆ ਕਾਹਦਾ ਗਾਫੜ ਲੈ ਕੇ ਆ ਕੇ ਮਤਲਬ ਆ ਮਲਾਜਮਾਂ ਨੂੰ ਧੱਕੇ ਮਾਰੇ ਹੈਗਾ ਕੋਈ ਇੰਨਾ ਨਾ ਆ ਜਾ ਯਾਰ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਕੋਈ ਨਹੀਂ ਕੋ ਸੁਣਵਾਈ ਹੈ ਨਹੀਂ ਇੱਥੇ ਕੰਟਰੋ ਐਸਸਪੀ ਦਾ ਮੈਂ ਧਿਆਨ ਦਿਲਾਦਾ ਯਾਹਰ ਨਾ ਘਟਣਾ ਹੋਈ ਪਟਿਆਲਾ ਦੀ ਪਾਸਾਰੇ ਸੀ ਦੇ ਆਉਣਾ ਸਭੇ ਕੇ ਜਰੀ ਆਜੋ ਦੀ ਮਰਾਜ ਮਾਉਂਦੇ ਆ ਜੀ ਦੱਸੋ ਯਾਰਾ ਕੀ ਕਸੂਰ ਆ ਲੱਜ ਇਹੇ 2-3 ਵੀਡੀਓਜ਼ ਨੇ ਲੱਖਾਂ ਸਬਾਣੇ ਨੇ ਖੁਦ ਆਪਣੇ ਇੰਸਟਾਗ੍ਰam ਦੇ ਆਫੀਸ਼ੀਅਲੀ ਅਕਾਊਂਟ ਦੇ ਉੱਤੇ ਸਾਂਝਾ ਕੀਤੀਆਂ ਹੋਈਆਂ ਨੇ ਕੀ ਕਹਿਣਾ ਚਾਹੋਗੇ ਦੋਸਤੋ ਇਹਨਾਂ ਵੀਡੀਓਜ਼ ਦੇ ਬਾਰੇ ਅਜੇ ਪੰਜਾਬ ਤੋਂ ਰਿਲੇਟਿਡ ਹੋਰ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਮਿਲਦੇ ਆ ਹੋਰ ਤਾਜ਼ਾ ਅਪਡੇਟ ਲੈ ਕੇ ਧੰਨਵਾਦ